ਚਾਰ ਦਿਨ ਕੁੜੀ।
ए- एक मिनट, क्या नाम है आपका?
ਮਨਜੀਤ ਕੌਰ।
क्या हुआ है, ये बताएं आप।
ਸਰ, ਮੇਰੀ ਕੁੜੀ ਨੂੰ, ਕੁੜੀ ਸਾਡੀ ਨੱਠ ਗਈ ਹੈ, ਕੁੜੀ ਨੂੰ ਕੱਢ ਕੇ ਲੈ ਗਏ ਆ। ਲੈ ਗਏ ਤਾਂ ਸਰ ਚਾਰ ਦਿਨ ਹੋ ਗਏ, ਮੈਂ ਲੱਭਦੀ ਪਈ ਆ, ਮੈਨੂੰ ਕੋਈ ਨੀ। ਮੈਂ ਥਾਣੇ ਵੀ ਰਿਪੋਰਟ ਲਿਖਾਉਣ ਗਏ ਸੀ ਤੇ ਥਾਣੇ 'ਤੇ ਰਿਪੋਰਟ ਦਰਜ ਨਹੀਂ ਕਰਦੇ ਪਏ ਸੀਗੇ। ਮੁੜ ਕੇ ਦਰਜ ਕੀਤਾ ਦੋ ਦਿਨ ਪਹਿਲਾਂ ਕੀਤਾ ਤੇ ਉਹ ਭਾਜੀ ਉਹ ਇਹ ਨਹੀਂ ਪਤਾ ਕਿ ਦਰਜ ਹੋਇਆ ਕਿ ਨਹੀਂ ਹੋਇਆ। ਸਾਨੂੰ ਚਾਰ ਦਿਨਾਂ ਦੇ ਥਾਣੇ ਦੇ ਰਾਹ ਦੌੜਾਉਂਦੇ ਪਏ ਆ। ਮੁੜ ਕੇ ਅਸੀਂ ਸਾਨੂੰ ਪਤਾ ਲੱਗਾ ਕੱਲ ਕਿ ਕੁੜੀ ਮਿੱਟੂ ਮੈਦਾਨ ਦੇ ਘਰੇ ਹੈਗੀ ਆ ਤੇ ਅਸੀਂ ਦੌੜੇ ਲੈਣ ਵਾਸਤੇ ਗਏ। ਉੱਥੇ ਗਏ ਤੇ ਸਾਨੂੰ ਕੁੜੀ ਹੱਥ ਨਹੀਂ ਆਉਣ ਦਿੱਤੇ। ਮੁੜ ਕੇ ਮਾਰ ਪਿੱਟ ਕੀਤਾ। ਕੀ ਕਰਨ ਦੇ ਬਾਅਦ ਜਦੋਂ ਗੱਡੀ ਗੱਡੀ ਥੱਲੇ ਗ- ਗੱਡੀ ਤੋਰਨ ਲੱਗੇ ਤੇ ਗੱਡੀ ਦੇ ਥੱਲੇ ਅਸੀਂ ਮਾਂ ਪਿਓ ਦੋਵੇਂ ਲੰਮੇ ਪੈ ਗਏ ਤੇ ਉਹਨਾਂ ਨੇ ਸਕੂਟੀ 'ਚ ਇਹ ਕੁੜੀ ਨੂੰ ਕ- ਕੱਢ ਕੇ ਲੈ ਗਏ। ਹੁਣ ਕਿੱਥੇ ਲੈ ਗਏ ਸਰ, ਪਤਾ ਨਹੀਂ ਸਾਨੂੰ।
और आ, अब दर्ज हुई है आपकी रिपोर्ट?
ਕੱਲ ਡਿੰਪਲ ਭਾਜੀ ਨੂੰ ਲੈ ਕੇ ਤਾਂ ਦਰਜ ਹੋਈ ਹੈ।
ਹਾਂਜੀ, ਕੱਲ੍ਹ ਡਿੰਪੀ ਭਾਜੀ ਨੂੰ ਲੈ ਕੇ ਗਏ ਤੇ ਡਿੰਪੀ ਭਾਜੀ ਨੇ ਐਫ I R ਦਰਜ ਕਰਵਾਇਆ।
ਥਾਣੇ 'ਚ ਐਫ ਆਰ ਕਰਾਇਆ।
क्या मांग करते हैं, क्या होना चाहिए?
ਮੈਨੂੰ
ਬੇਟੀ ਸਾਡੀ ਮੁੜਨਾ ਚਾਹੀਦੀ।
ਬੱਚੀ ਇਹਨਾਂ ਦੀ ਵਾਪਸ ਆਣੀ ਚਾਹੀਦੀ ਹੈ।
ਹਾਂਜੀ, ਕੁੜੀ ਵਾਪਸ ਆਉਣੀ ਚਾਹੀਦੀ ਕਿਉਂਕਿ ਨਾਬਾਲਿਗ ਕੁੜੀ ਹੈਗੀ ਸੋਲਾਂ ਸਾਲਾਂ ਦੀ।
ਨਾਬਾਲਿਗ ਵੀ ਆ।
ਹਾਂਜੀ।
ਮਤਲਬ ਇਹ ਦੇਖੋ ਕਿ ਮੈਂ ਅੱਜ ਸਵੇਰੇ ਇੱਥੇ ਚਾਲੀ ਖੂਹ ਪਾਰਕ ਮਿਲਣ ਆਇਆ ਸੀ ਲੋਕਾਂ ਨੂੰ, ਮੈਨੂੰ ਇੱਥੇ ਮਿਲੇ ਨੇ ਤੇ ਕਾਨੂੰਨੀ ਵਿਵਸਥਾ ਦੀ ਹਾਲਤ ਅੰਮ੍ਰਿਤਸਰ 'ਚ ਬਹੁਤ ਖਰਾਬ ਹੋਈ ਹੋਈ ਹੈ। ਤੁਸੀਂ ਇੱਥੇ ਦੇ ਲੋਕਾਂ ਨੂੰ ਹੀ ਪੁੱਛੋ। ਆਹ ਇੱਕ ਹੋਰ ਵਿਚਾਰਿਆਂ ਦਾ ਫਰਿਆਦ ਲੈ ਕੇ ਆਏ ਨੇ ਤੇ ਸਿਟੀ ਐਡਮਿਨਿਸਟ੍ਰੇਸ਼ਨ ਨੂੰ, ਜਿਹੜੇ ਇੱਥੋਂ ਦੇ ਪੋਲੀਟੀਸ਼ੀਅਨ ਨੇ, ਜਿਹੜੇ ਮੰਤਰੀ ਨੇ, ਸਰਕਾਰ ਹੈ, ਇਹਨਾਂ ਨੂੰ ਇਨਸ਼ੋਰ ਕਰਨਾ ਚਾਹੀਦਾ ਕਿ ਯਾਰ ਇਹਨਾਂ ਦੀ ਬੱਚੀ ਵਾਪਸ ਆਣੀ ਚਾਹੀਦੀ ਹੈ। ਇਹ ਬਦਮਾਸ਼ੀ ਗੁੰਡਾਗਰਦੀ ਤੇ ਨਹੀਂ ਚੱਲੇਗੀ। ਔਰ ਤੁਸੀਂ ਅਗਰ ਇਹ ਪਾਰਕ 'ਚ ਦੇਖੋ, ਕੋਈ ਲਾਈਟਾਂ ਨਹੀਂ ਲੱਗੀਆਂ, ਕੋਈ ਵਿਵਸਥਾ ਨਹੀਂ ਹੈ। ਸਭ ਤੋਂ ਇਹ ਪੁਰਾਣੀ ਪਾਰਕ ਹੈ ਅੰਮ੍ਰਿਤਸਰ ਦੀ ਔਰ ਬੱਚੇ ਆ ਕੇ ਇੱਥੇ ਖੇਡਦੇ ਆ। ਤੁਸੀਂ ਗਰਾਊਂਡ ਦਾ ਹਾਲ ਦੇਖੋ। ਅੰਮ੍ਰਿਤਸਰ 'ਚ ਸਪੋਰਟਸ ਫੈਸਿਲਿਟੀਜ਼ ਨਹੀਂ ਹੋਣਗੀਆਂ ਤਾਂ ਫਿਰ ਬੱਚੇ ਕੀ ਕਰਨਗੇ? ਫਿਰ ਉਹ ਨਸ਼ਿਆਂ ਵੱਲ ਹੀ ਜਾਣਗੇ। ਤੋ ਇਹ ਚੀਜ਼ ਬਿਲਕੁਲ ਚੁੱਕਾਂਗੇ ਔਰ ਇਹ ਜਿਹੜੀ ਕਾਨੂੰਨੀ ਵਿਵਸਥਾ ਹੈ, ਇਹਨੂੰ ਠੀਕ ਕਰਨਾ ਚਾਹੀਦਾ। ਇਹੋ ਜਿਹੀਆਂ ਹੋਰ ਕਹਿੰਦੇ ਜੀ ਬੜੀ ਡਿਵੈਲਪਮੈਂਟ ਹੋ ਗਈ ਅੰਮ੍ਰਿਤਸਰ ਦੀ, ਤੇ ਪਿਛਲੇ ਐਮਪੀ ਸਾਹਿਬ ਕਹਿ ਰਹੇ ਨੇ ਸੱਤ ਸਾਲ ਦੀ ਡਿਵੈਲਪਮੈਂਟ ਦੀ ਹਨੇਰੀ ਆ ਗਈ। ਤੁਸੀਂ ਦੇਖ ਲਓ ਇੱਥੇ ਕੀ ਹਾਲਤ ਹੈ। ਇਹਨਾਂ ਇਹ ਮੁੱਦਿਆਂ ਨੂੰ ਸਾਰਿਆਂ ਨੂੰ ਚੁੱਕਾਂਗੇ।
ਸਰ, ਕਿਸ ਤਰ੍ਹਾਂ ਹੈਲਪ ਕੀਤੀ ਜਾਏਗੀ ਹੁਣ ਇਸ ਪਰਿਵਾਰ ਦੀ ਹੈਲਪ ਕਿਸ ਤਰ੍ਹਾਂ ਕੀਤੀ ਜਾਏਗੀ ਅੱਗੋਂ?
ਬਿਲਕੁਲ, ਪੁਲਿਸ ਰਿਪੋਰਟ ਲਿਖਾਈ ਇਹਨਾਂ ਨੇ ਰਾਤ ਨੂੰ ਤੇ ਉਹਨੂੰ ਟੇਕ ਅਪ ਕਰਾਂਗੇ। ਜਾਂ ਪੁਲਿਸ ਅਥਾਰਟੀਜ਼ ਨੇ, ਸਰਕਾਰ ਨੂੰ ਵੀ, ਤੁਹਾਡੇ ਜ਼ਰੀਏ ਵੀ, ਮੀਡੀਆ ਦੇ ਥਰੂ ਵੀ। ਦੇਖੋ ਵਿਚਾਰੀ ਮਾਂ ਦੀ ਹਾਲਤ ਦੇਖੋ। ਇਸ ਤਰ੍ਹਾਂ ਕਈ ਹੋਰ ਕੇਸਿਸ ਨੇ। ਇਹ ਤਾਂ ਮਿਲ ਗਏ ਮੈਨੂੰ, ਲੇਕਿਨ ਕਈ ਵਿਚਾਰੇ ਮਿਲ ਵੀ ਨਹੀਂ ਸਕਦੇ।
ਇੱਥੋਂ ਦੇ ਜਿਹੜੇ ਮੰਤਰੀ ਨੇ, ਜਿਹੜੇ ਇੱਥੋਂ ਦੇ ਐਮਪੀ ਸਾਹਿਬ ਨੇ, ਇਹਨਾਂ ਦੀ ਇਹ ਰਿਸਪੌਂਸਿਬਿਲਟੀ ਹੈ। ਉਹਦੇ ਬਾਅਦ ਆਪਣੇ ਪੋਸਟਰ ਤੇ ਪਿਕਚਰਾਂ ਲਾਉਣ, ਲੱਖਾਂ ਰੁਪਈਏ, ਕਰੋੜਾਂ ਰੁਪਈਏ ਉਹਦੇ 'ਚ ਲਗਾਉਂਦੇ ਨੇ। ਪਹਿਲਾਂ ਇੱਥੇ ਵਿਵਸਥਾ ਤਾਂ ਠੀਕ ਕਰਨ।
ਜਿਸ ਤਰ੍ਹਾਂ ਕਿ ਇਹ ਪ੍ਰਵਾਸੀ ਪਰਿਵਾਰ ਹੈਗਾ ਔਰ ਅਸੀਂ ਦੇਖਦੇ ਹਾਂ ਕਿ ਪ੍ਰਵਾਸੀ ਪਰਿਵਾਰ ਦੇ ਨਾਲ ਬਹੁਤ ਕੁਝ ਹੁੰਦਾ ਹੈ।
ਕਿਸੇ ਨਾਲ ਵੀ ਹੋਣਾ ਨਹੀਂ ਚਾਹੀਦਾ। ਪ੍ਰਵਾਸੀ ਉਹ ਤਾਂ ਸਾਡੀ ਇਕਨੋਮੀ 'ਚ ਕੰਟਰੀਬਿਊਟ ਕਰਦੇ ਨੇ, ਲੇਕਿਨ ਜਿਹੜੀ ਕਾਨੂੰਨੀ ਵਿਵਸਥਾ ਆ, ਸਾਰੇ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ, ਸਭ ਲਈ ਠੀਕ ਹੋਣੀ ਚਾਹੀਦੀ। ਇੱਥੇ ਹੁੰਦੀ ਸੀ, ਹੁਣ ਬਹੁਤ ਖਰਾਬ ਹੋ ਗਈ। ਮੈਂ ਬਾਰ-ਬਾਰ ਕਦੇ ਇਹੋ ਹੀ ਗੱਲ ਕਰਦਾ। ਇਹੋ ਜਿਹੇ ਕਈ ਹੋਰ ਇੱਥੇ ਉਦਾਹਰਣ ਨੇ, ਲੇਕਿਨ ਸਭ ਤੋਂ ਪਹਿਲਾਂ ਇਹਨਾਂ ਦੀ ਕੁੜੀ, ਇਹਨਾਂ ਮਾਪਿਆਂ ਦਾ ਹੱਕ ਹੈਗਾ ਕਿ ਕੁੜੀ ਇਹਨਾਂ ਕੋਲ ਰਵੇ ਤੇ ਇਹਨਾਂ ਕੋਲ ਵਾਪਸ ਆਉਣੀ ਚਾਹੀਦੀ।
ठीक। अ, हाँ जी, क्या नाम है आपका? अ, बताइए क्या, क्या संधू साहब ने आपको इंश्योर किया?
ਕੀ ਹਾਲਤ ਹੈ?
ਬਹੁਤ
ਪਾਰਕ ਹੀ ਦੇਖ ਲਓ ਸਭ ਚੀਜ਼ਾਂ ਇੱਥੋਂ ਔਰ ਸਭ ਕੋਈ ਵੀ ਇੱਥੇ ਲਾਈਟਾਂ ਨਹੀਂ ਲੱਗੀਆਂ, ਸਭ ਕੁਝ ਗਾਇਬ ਹੋਇਆ ਨਹੀਂ, ਲੇਕਿਨ ਬੱਚਾ ਇਹ ਮੈਂ ਮੈਂ ਕਹਾਂਗਾ ਹੈ।
ਚਾਰ ਦਿਨ ਤੋਂ ਜੀ। ਸੰਧੂ ਸਾਹਿਬ, ਚਾਰ ਦਿਨ ਹੋ ਗਏ, ਚਾਰ ਦਿਨ ਹੋ ਗਏ ਇਹਨਾਂ ਦੀ ਬੇਟੀ ਭੱਜੀ ਗਿਆ। ਚਾਰ ਦਿਨ ਹੋ ਗਏ ਨੇ, ਕੋਈ ਸੁਣਵਾਈ ਨਹੀਂ ਇਹਨਾਂ ਦੀ ਹੋ ਰਹੀ। ਕਿਉਂ ਨਹੀਂ ਹੋ ਰਹੀ?
ਸਾਡੀ ਕਿਤੇ ਵੀ ਕੋਈ ਮਦਦ ਨਹੀਂ ਕਰਦਾ।
ਕਿਉਂ ਜੇ ਸੁਣਵਾਈ ਨਹੀਂ ਹੋ ਰਹੀ? ਤੇ ਜੇ ਜੇ ਇਹ ਜਾਂਦੇ ਨੇ ਥਾਣੇ ਤੇ ਮਿਸਟਰ ਮੁਲਤਾਨ ਦਾ ਫੋਨ ਪਹਿਲਾਂ ਗਿਆ ਹੁੰਦਾ, ਉਹ ਫਿਰ ਕਾਰਵਾਈ ਨਹੀਂ ਹੁੰਦੀ।
ਸਾਡਾ ਪਰਚਾ ਵੀ ਨਹੀਂ ਦਰਜ ਕਰਦੇ ਪਏ ਸੀ। ਅਸੀਂ ਬਹੁਤ ਮਿੰਨਤਾਂ ਕਰਦੇ ਪਰ ਕੋਈ ਕੋਈ ਹੱਲ ਨਹੀਂ ਨਿਕਲਿਆ।
धरने धुरने लगाइए फिर।
ਹਾਂਜੀ।
धरने धुरने लगाइए।
ਚਲੋ ਉਹਦੇ ਨਾਲ ਥੋੜੀ ਇੱਕ ਵੀ ਨਹੀਂ ਹੁੰਦਾ।
ਮਹਾਜਨ ਸਾਹਿਬ, ਉਹ
ਚੰਡੀਗੜ੍ਹ ਤੇ ਹਿਮਾਚਲ ਚ ਚਲੇ ਜਾਓ। ਤੇ ਇੱਥੇ ਵਿਵਸਥਾ ਤੇ ਮੈਚ ਵੀ ਇੱਥੇ ਵਾਪਸ ਲੈ ਕੇ ਆਵਾਂਗੇ। ਆਈਪੀਐਲ ਇੱਥੇ ਕਿਉਂ ਨਾ ਹੋਵੇ? ਸਾਡੇ ਬੱਚੇ ਦੇਖਣਗੇ, ਪ੍ਰਭਾਵਿਤ ਹੋਣਗੇ।
ਹੋਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ।
ਟੂਰਿਜ਼ਮ ਪਹਿਲਾਂ ਹੀ ਇੱਥੇ ਕਾਫੀ ਹੋਰ ਵਧੂਗਾ ਤੇ ਤੁਹਾਡੀ ਡਟ ਕੇ ਸਪੋਰਟ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਕੀ ਹਾਲਤ ਹੈ?
ਬਹੁਤ
ਪਾਰਕ ਹੀ ਦੇਖ ਲਓ ਸਭ ਚੀਜ਼ਾਂ ਇੱਥੋਂ ਔਰ ਸਭ ਕੋਈ ਵੀ ਇੱਥੇ ਲਾਈਟਾਂ ਨਹੀਂ ਲੱਗੀਆਂ, ਸਭ ਕੁਝ ਗਾਇਬ ਹੋਇਆ ਨਹੀਂ, ਲੇਕਿਨ ਬੱਚਾ ਇਹ ਮੈਂ ਮੈਂ ਕਹਾਂਗਾ ਹੈ।
ਚਾਰ ਦਿਨ ਤੋਂ ਜੀ। ਸੰਧੂ ਸਾਹਿਬ, ਚਾਰ ਦਿਨ ਹੋ ਗਏ, ਚਾਰ ਦਿਨ ਹੋ ਗਏ ਇਹਨਾਂ ਦੀ ਬੇਟੀ ਭੱਜੀ ਗਿਆ। ਚਾਰ ਦਿਨ ਹੋ ਗਏ ਨੇ, ਕੋਈ ਸੁਣਵਾਈ ਨਹੀਂ ਇਹਨਾਂ ਦੀ ਹੋ ਰਹੀ। ਕਿਉਂ ਨਹੀਂ ਹੋ ਰਹੀ?
ਸਾਡੀ ਕਿਤੇ ਵੀ ਕੋਈ ਮਦਦ ਨਹੀਂ ਕਰਦਾ।
ਕਿਉਂ ਜੇ ਸੁਣਵਾਈ ਨਹੀਂ ਹੋ ਰਹੀ? ਤੇ ਜੇ ਜੇ ਇਹ ਜਾਂਦੇ ਨੇ ਥਾਣੇ ਤੇ ਮਿਸਟਰ ਮੁਲਤਾਨ ਦਾ ਫੋਨ ਪਹਿਲਾਂ ਗਿਆ ਹੁੰਦਾ, ਉਹ ਫਿਰ ਕਾਰਵਾਈ ਨਹੀਂ ਹੁੰਦੀ।
ਸਾਡਾ ਪਰਚਾ ਵੀ ਨਹੀਂ ਦਰਜ ਕਰਦੇ ਪਏ ਸੀ। ਅਸੀਂ ਬਹੁਤ ਮਿੰਨਤਾਂ ਕਰਦੇ ਪਰ ਕੋਈ ਕੋਈ ਹੱਲ ਨਹੀਂ ਨਿਕਲਿਆ।
धरने धुरने लगाइए फिर।
ਮਹਾਜਨ ਸਾਹਿਬ,
धरने धुरने लगाइए।
ਚਲੋ ਉਹਦੇ ਨਾਲ ਥੋੜੀ
ਮਹਾਜਨ ਸਾਹਿਬ। ਉਹ।
साहब ने ਮਿਲੇ ਸੀ तो क्या बोला उन्होंने?
ਉਹ ਕੁੜੀ ਵਾਪਸ ਆ ਜਾਊਗੀ ਤਾਂ ਉਹਦਾ ਬਹੁਤ ਬਹੁਤ ਧੰਨਵਾਦ ਰਹੂਗਾ, ਬਹੁਤ ਮਿਹਰਬਾਨੀ ਉਹਨਾਂ ਦੀ। ਹਾਂਜੀ, ਸਾਡੀ ਕੁੜੀ ਆਉਣੀ ਸੀ ਨਾਬਾਲਿਗ ਆ, ਧੱਕੇ ਨਾਲ ਸਾਡੇ ਨਾਲ ਇੱਦਾਂ ਕੀਤਾ। ਉਦੋਂ ਜਿਹੜੇ ਬੰਦੇ ਉਹਨਾਂ ਨੇ ਸਾਥ ਦਿੱਤਾ ਉਹਨਾਂ ਨੂੰ ਸਾਨੂੰ ਸਾਨੂੰ ਜ਼ਬਰਦਸਤੀ ਘਰ ਤੋਂ ਬਾਹਰ ਕਰ ਦਿੱਤਾ। ਕੁੜੀ ਲੈਣ ਗਏ ਤਾਂ ਫਿਰ ਉਹਦੇ ਬਾਅਦ ਲੈ ਕੇ ਕਿੱਥੇ ਗਏ, ਹੁਣ ਰੱਬ ਹੀ ਜਾਣੇ, ਹੁਣ ਸਾਨੂੰ ਪਤਾ ਨਹੀਂ।
ठीक है।
ਹਾਂਜੀ।